ਨਾਨਕਸਰ ਸਿਫਤੀ ਦਾ ਘਰ ਕਹਿਣ ਵਾਲਿਓ, ਜਿੰਨੀਆਂ ਗੱਲਾਂ ਉੱਥੇ ਤੁਸੀਂ ਕੰਮ ਕਰਦੇ ਹੋ, ਸਾਰੇ ਬਾਬੇ ਨਾਨਕ ਦੇ ਉਲਟ ਕੰਮ ਕਰਦੇ ਹੋ। ਜਿੰਨੀਆਂ ਬੇਅਦਬੀਆਂ ਅੱਜ ਅਸੀਂ ਇਹਨਾਂ ਡੇਰਿਆਂ ਤੇ ਵੇਖ ਰਹੇ ਹਾਂ, ਇਹਨਾਂ ਦੇ ਕੰਮਾਂ ਤੋਂ ਵੇਖ ਰਹੇ ਹਾਂ, ਓਨੀਆਂ ਤਾਂ ਕੋਈ ਆਮ ਬੰਦਾ ਨਹੀਂ ਕਰਦਾ। ਦੇਖੋ, ਗੁਰਬਾਣੀ ਵਿੱਚ ਅੰਮ੍ਰਿਤਸਰ ਸਿਫਤੀ ਦਾ ਘਰ ਲਿਖਿਆ। ਪਹਿਲੀ ਗੱਲ ਤਾਂ ਸਭ ਤੋਂ ਵੱਡੀ ਅਸੀਂ ਕੁਤਾਹੀ ਇਹੀ ਕਰਦੇ ਹਾਂ ਵੀ ਇਹਦਾ ਨਾਮ ਹੈ ਜਿਹੜਾ ਅਸੀਂ ਬਦਲਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਗੁਰੂ ਦੇ ਇਹ ਸਤਿਕਾਰ ਹੈ, ਬਹਾਲ ਕਰ ਰਹੇ ਹਾਂ ਜਾਂ ਅਸੀਂ ਗੁਰੂ ਦੇ ਉਲਟ ਭੁਗਤ ਰਹੇ ਹਾਂ। ਵਿਪਰ ਵਾਲਾ ਉਹ ਕਿਹੜਾ ਕੰਮ ਹੈ ਜਿਹੜਾ ਇੱਥੇ ਨਹੀਂ ਹੁੰਦਾ? ਤੇ ਗੁਰੂ ਸਾਹਿਬ ਜੀ ਕਹਿੰਦੇ ਨੇ, ਜਾਵੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਇੱਕ ਵੀ ਕੰਮ ਤੁਹਾਡਾ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਮਿਲਦਾ ਹੋਵੇ ਗੁਰਬਾਣੀ ਅਨੁਸਾਰ, ਅਸੀਂ ਤੁਹਾਨੂੰ ਸੀਸ ਝੁਕਾ ਦਿਆਂਗੇ, ਅਸੀਂ ਤੁਹਾਨੂੰ ਨਮਸਕਾਰਾਂ ਕਰਾਂਗੇ। ਮੀਡੀਆ 'ਚ ਆ ਜਾਓ, ਕਿੱਥੇ ਮਰਜ਼ੀ ਬੈਠ ਕੇ ਤੁਸੀਂ ਇੱਕ ਸਪਸ਼ਟੀਕਰਨ ਦੱਸ ਦਿਓ ਵੀ ਤੁਸੀਂ ਇੱਕ ਓੰਕਾਰ ਦੇ ਆਸਰੇ ਤੇ ਗੁਰੂ ਨਾਨਕ ਦੇ ਨਾਂ ਦੇ ਉੱਤੇ ਤੁਹਾਡਾ ਉਹ ਕਿਹੜਾ ਐਸਾ ਕੰਮ ਹੈ ਜਿਹੜਾ ਗੁਰੂ ਨਾਨਕ ਦੇ ਨਾਲ ਮੇਲ ਖਾਂਦਾ, ਜਿਹੜੀ ਗੱਲ ਤੇ ਤੁਸੀਂ ਪਹਿਰਾ ਦਿੰਦੇ ਹੋ। ਜੇ ਆਪਾਂ ਕੰਮ ਗਿਣਨ ਲੱਗੀਏ ਤੁਹਾਡੇ ਕੰਮ ਤਾਂ ਲਿਸਟ ਬੜੀ ਲੰਬੀ ਹੋ ਜਾਣੀ ਆ। ਪਹਿਲੀ ਤਾਂ ਇਹੀ ਗਲਤੀ ਹੈ ਤੁਹਾਡੀ ਜਿਹੜੀ ਨਾਨਕਸਰ ਦਾ ਨਾਮ ਰੱਖਣਾ ਤੇ ਗੁਰੂ ਪੰਥ ਦਾ ਇੱਕੋ ਹੀ ਦਲ ਹੈ, ਇੱਕੋ ਹੀ ਪੰਥ ਹੈ, ਇੱਕਾ ਬਾਣੀ ਇੱਕ ਗੁਰ। ਅਸੀਂ ਤਾਂ ਜਾਤਾਂ ਪਾਤਾਂ ਨੂੰ ਵੀ ਪਿੱਛੇ ਛੱਡ ਗਏ। ਅੱਜ ਤਾਂ ਸਾਡੇ ਗੁਰੂ ਨਾਨਕ ਦੇ ਇਸ ਪੰਥ ਵਿੱਚ ਦੂਹਲੇ ਦੀਆਂ ਹੀ ਅਸੀਂ ਅਨੇਕਾਂ ਸੰਪਰਦਾਵਾਂ ਬਣਾਤੀਆਂ। ਕੀ ਇਹ ਗੁਰੂ ਨਾਨਕ ਪਾਤਸ਼ਾਹ ਦਾ ਇਹੀ ਮਿਸ਼ਨ ਆ ਵੀ ਅਸੀਂ ਅੱਡੋ ਅੱਡ ਸਭ ਨੇ ਆਪੋ ਆਪਣੀ ਡਫਲੀ ਵਜਾਉਣੀ ਆ? ਜਿੰਨੇ ਕੰਮ ਗੁਰੂ ਨਾਨਕ ਪਾਤਸ਼ਾਹ ਨੇ ਇੱਥੇ ਆ ਕੇ ਸਮਾਜ ਦੇ ਵਿੱਚੋਂ ਕੁਰੀਤੀਆਂ ਨੂੰ ਰੋਕਿਆ, ਵਰਜਿਆ ਵੀ ਆਹ ਕਰਨ ਦਾ ਕੋਈ ਲਾਭ ਨਹੀਂ ਹੈ ਤੁਹਾਨੂੰ, ਇਹ ਤੇ ਟਾਈਮ ਸਮਾਂ ਆਪਣੀ ਐਨਰਜੀ ਵੇਸਟ ਨਾ ਕਰੋ, ਖਤਮ ਨਾ ਕਰੋ। ਅੱਜ ਸਾਰੇ ਓਨੇ ਕੰਮ ਤੁਸੀਂ ਲੋਕਾਂ ਤੋਂ ਕਰਾ ਰਹੇ ਹੋ ਤੇ ਕਰ ਰਹੇ ਹੋ। ਜੇ ਗੁਰੂ ਨੇ ਕਿਹਾ ਕਾਹੇ ਰੇ ਬਣ ਖੋਜਣ ਜਾਈ, ਸਰਬ ਨਿਵਾਸੀ ਸਦਾ ਲੇਪਾ, ਤੁਸੀਂ ਕਹਿੰਦੇ ਹੋ ਜੰਗਲਾਂ 'ਚ ਬੈਠ ਕੇ ਭਗਤੀ ਕੀਤੀ।
ਜੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਉਹਦੀ ਆਰਤੀ ਨਿਰੰਤਰ ਜਾਰੀ ਹੈ, ਅਸੀਂ ਉਹਦੀ ਆਰਤੀ ਵਿੱਚ ਸ਼ਾਮਲ ਹੋਣਾ ਹੈ। ਸਾਨੂੰ ਥਾਲਾਂ ਨਾਲ ਆਰਤੀਆਂ, ਅਸੀਂ ਫੁੱਟ ਮਾਰ ਕੇ ਆਰਤੀਆਂ ਕਰਨੀਆਂ ਸਤਿਕਾਰ ਕਹਿ ਰਹੇ ਹਾਂ। ਅਸੀਂ ਤਾਂ ਮੂੰਹ ਚੜਾ ਰਹੇ ਹਾਂ, ਮੂੰਹ ਗੁਰੂ ਨਾਨਕ ਪਾਤਸ਼ਾਹ ਦਾ ਕਿਡਨੈਪ ਕੀਤਾ ਹੋਇਆ ਸਾਡਾ, ਵੀ ਤੂੰ ਹਟਾ ਕੇ ਦਿਖਾ ਸਾਨੂੰ। ਇਹ ਦੇਖ ਕੇ ਸਾਰੇ ਵਰਤਾਰੇ ਤੋਂ ਅੱਜ ਜਿੰਨਾ ਆਪਾਂ ਦੇਖਦੇ ਹਾਂ ਨਾ, ਐਂ ਜੇ ਲੱਗ ਰਿਹਾ ਵੀ ਸਾਡੇ ਜਿੰਨੇ ਦਲਾਂ ਦੇ ਮੁਖੀ ਬਣਾਏ ਨੇ ਨਾ, ਕਿਸੇ ਹਕੂਮਤ ਦੇ ਬਣਾਏ ਹੋਏ ਆ, ਜਿਹੜੇ ਗੁਰੂ ਨਾਨਕ ਦੇ ਘਰ ਦੇ ਵਿਰੋਧੀ ਆ। ਉਹ ਬੋਲੀ ਗੁਰੂ ਦੀ ਨਹੀਂ ਬੋਲਦੇ ਕਦੇ ਵੀ, ਗੁਰੂ ਦੇ ਮਾਣ ਸਤਿਕਾਰ ਦੀ ਗੱਲ ਕਦੇ ਨਹੀਂ ਕਰਨਗੇ। ਉਹ ਲੜਨਗੇ ਜਦੋਂ ਸੰਪਰਦਾਵਾਂ ਪਿੱਛੇ।